ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਨਵੀਂ ਕਹਾਣੀ ਦੇ ਵਿੱਚ। ਮੇਰਾ ਨਾਮ ਰਾਧਾ ਹੈ ਅਤੇ ਇਹ ਮੇਰਾ ਦੂਜਾ ਵਿਆਹ ਹੈ। ਮੇਰੇ ਪਹਿਲੇ ਵਿਆਹ ਤੋਂ ਕੁਝ ਦਿਨ ਬਾਅਦ ਹੀ ਇੱਕ ਦੁਰਘਟਨਾ ਵਿੱਚ ਮੇਰੇ ਪਤੀ ਦਾ ਐਕਸੀਡੈਂਟ ਹੋ ਗਿਆ ਸੀ ਅਤੇ ਉਹਨਾਂ ਦੀ ਮੌਕੇ 'ਤੇ ਹੀ ਮੌਤ ਹੋ ਗਈ। ਉਸ ਸਮੇਂ ਮੇਰੀ ਉਮਰ ਬਹੁਤ ਘੱਟ ਸੀ ਅਤੇ ਮੈਂ ਵਿਧਵਾ ਹੋ ਗਈ ਸੀ। ਉਸ ਸਮੇਂ ਮੇਰੀ ਉਮਰ ਸਿਰਫ 22 ਸਾਲ ਸੀ। ਤਾਂ ਮੇਰੇ ਮਾਤਾ ਪਿਤਾ ਨੇ ਮੇਰਾ ਵਿਆਹ ਇੱਕ 45 ਸਾਲ ਦੇ ਆਦਮੀ ਨਾਲ ਕਰ ਦਿੱਤਾ, ਕਿਉਂਕਿ ਮੇਰੇ ਲਈ ਦੂਜੀ ਵਾਰ ਕੋਈ ਚੰਗਾ ਰਿਸ਼ਤਾ ਮਿਲਣਾ ਬਹੁਤ ਮੁਸ਼ਕਲ ਸੀ। ਮੇਰਾ ਪਤੀ ਮੇਰੇ ਤੋਂ ਉਮਰ ਵਿੱਚ ਬਹੁਤ ਵੱਡਾ ਸੀ ਅਤੇ ਉਹ ਅਕਸਰ ਕੰਮ ਵਿੱਚ ਬਿਜ਼ੀ ਰਹਿੰਦਾ ਸੀ ਅਤੇ ਜਦੋਂ ਉਹ ਘਰ ਆਉਂਦਾ ਸੀ ਤਾਂ ਖੰਘ ਦਾ ਬਹਾਨਾ ਕਰਕੇ ਜਲਦੀ ਸੌਂ ਜਾਂਦਾ ਸੀ। ਵਿਆਹ ਤੋਂ ਬਾਅਦ ਵੀ ਮੈਨੂੰ ਉਹ ਸੁੱਖ ਨਹੀਂ ਮਿਲ ਰਿਹਾ ਸੀ ਜਿਸ ਦੀ ਮੈਂ ਹੱਕਦਾਰ ਸੀ। ਮੈਂ ਉਹਨਾਂ ਦੇ ਪਿਆਰ ਲਈ ਤਰਸਦੀ ਰਹਿ ਜਾਂਦੀ ਸੀ, ਪਰ ਮੇਰਾ ਪਤੀ ਮੈਨੂੰ ਉਹ ਖੁਸ਼ੀ ਨਹੀਂ ਦੇ ਪਾ ਰਿਹਾ ਸੀ। ਮੇਰੇ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ ਸੀ, ਮੇਰੇ ਘਰ ਵਿੱਚ ਐਸ਼ੋ ਆਰਾਮ ਦੀ ਕੋਈ ਕਮੀ ਨਹੀਂ ਸੀ, ਪਰ ਮੈਨੂੰ ਪਤੀ ਦਾ ਪਿਆਰ ਨਹੀਂ ਮਿਲ ਰਿਹਾ ਸੀ। ਹਰ ਔਰਤ ਦੀ ਤਰ੍ਹਾਂ ਮੈਨੂੰ ਵੀ ਪਤੀ ਤੋਂ ਪਿਆਰ ਦੀ ਜ਼ਰੂਰਤ ਸੀ। ਮੈਂ ਦਿਨ ਭਰ ਘਰ ਵਿੱਚ ਆਰਾਮ ਕਰਦੀ, ਕਿਉਂਕਿ ਘਰ ਵਿੱਚ ਕੰਮ ਕਰਨ ਲਈ ਮੇਰੇ ਪਤੀ ਨੇ ਨੌਕਰ ਰੱਖਿਆ ਹੋਇਆ ਸੀ। ਇੱਕ ਦਿਨ ਜਦੋਂ ਸਾਡਾ ਨੌਕਰ ਬਿਮਾਰ ਹੋ ਗਿਆ ਤਾਂ ਉਸ ਨੇ ਆਪਣੇ ਬੇਟੇ ਨੂੰ ਕੁਝ ਦਿਨਾਂ ਲਈ ਕੰਮ 'ਤੇ ਭੇਜ ਦਿੱਤਾ। ਅਗਲੇ ਹੀ ਦਿਨ ਉਸ ਦਾ ਬੇਟਾ ਘਰ ਆਇਆ ਅਤੇ ਜਦੋਂ ਮੈਂ ਉਸ ਨੂੰ ਦੇਖਿਆ ਤਾਂ ਮੈਂ ਉਸ ਨੂੰ ਦੇਖਦੀ ਹੀ ਰਹਿ ਗਈ। ਉਹ ਬਹੁਤ ਜ਼ਿਆਦਾ ਖੂਬਸੂਰਤ ਸੀ। ਉਸ ਨੂੰ ਦੇਖ ਕੇ ਮੈਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਉਹ ਇੱਕ ਨੌਕਰ ਦਾ ਬੇਟਾ ਹੈ। ਉਸ ਦਾ ਚੌੜਾ ਸੀਨਾ, ਦੁੱਧ ਵਰਗਾ ਚਿੱਟਾ ਰੰਗ ਅਤੇ ਨੀਲੀਆਂ ਨੀਲੀਆਂ ਅੱਖਾਂ ਦੇਖ ਕੇ ਇਸ ਤਰ੍ਹਾਂ ਦਾ ਲੱਗ ਰਿਹਾ ਸੀ ਕਿ ਜਿਵੇਂ ਉਹ ਕੋਈ ਫਿਲਮੀ ਹੀਰੋ ਹੋਵੇ। ਮੈਂ ਉਸ ਨੂੰ ਦੇਖਦੇ ਹੋਏ ਸੋਚਿਆ ਕਿ ਇਹ ਕਿਸੇ ਰਾਜੇ ਦਾ ਬੇਟਾ ਹੋਵੇਗਾ। ਮੈਂ ਉਸ ਨੂੰ ਲਗਾਤਾਰ ਦੇਖਦੀ ਜਾ ਰਹੀ ਸੀ ਅਤੇ ਫਿਰ ਉਸ ਨੇ ਮੈਨੂੰ ਦੱਸਿਆ ਕਿ ਮੈਂ ਮਹਿੰਦਰ ਜੀ ਦਾ ਬੇਟਾ ਅਰਵਿੰਦ ਹਾਂ। ਮੇਰੇ ਪਿਤਾ ਜੀ ਦੀ ਤਬੀਅਤ ਖਰਾਬ ਹੈ, ਇਸ ਲਈ ਉਹਨਾਂ ਨੇ ਮੈਨੂੰ ਇੱਥੇ ਕੰਮ ਲਈ ਭੇਜਿਆ ਹੈ। ਮੈਂ ਕੁਝ ਦਿਨ ਲਈ ਇੱਥੇ ਰਹਿ ਕੇ ਕੰਮ ਕਰਾਂਗਾ ਅਤੇ ਤੁਹਾਨੂੰ ਸ਼ਿਕਾਇਤ ਦਾ ਕੋਈ ਮੌਕਾ ਨਹੀਂ ਦੇਵਾਂਗਾ। ਜਿਸ ਤਰ੍ਹਾਂ ਮੇਰੇ ਪਿਤਾ ਜੀ ਪੂਰੀ ਇਮਾਨਦਾਰੀ ਨਾਲ ਇੱਥੇ ਕੰਮ ਕਰਦੇ ਸੀ, ਉਸ ਤਰ੍ਹਾਂ ਮੈਂ ਵੀ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕਰਾਂਗਾ। ਅਤੇ ਫਿਰ ਮੈਂ ਅਰਵਿੰਦ ਨੂੰ ਅੰਦਰ ਆਉਣ ਲਈ ਕਿਹਾ।
ਅਤੇ ਖੁਦ ਜਾ ਕੇ ਸੋਫੇ ਤੇ ਬੈਠ ਗਈ। ਜਦੋਂ ਉਹ ਅੰਦਰ ਆਇਆ ਤਾਂ ਮੈਂ ਉਸ ਨੂੰ ਪੁੱਛਿਆ ਕਿ ਤੇਰਾ ਕੀ ਨਾਮ ਹੈ ਅਤੇ ਤੂੰ ਕੀ ਕੰਮ ਕਰਦਾ ਹੈ? ਕੀ ਤੂੰ ਪਹਿਲਾਂ ਵੀ ਕਿਤੇ ਕੰਮ ਕੀਤਾ ਹੈ ਅਤੇ ਤੈਨੂੰ ਕੰਮ ਕਰਨ ਦਾ ਤਰੀਕਾ ਪਤਾ ਹੈ? ਤਾਂ ਫਿਰ ਉਹ ਲੜਕਾ ਬੋਲਿਆ ਕਿ ਮਾਲਕਿਨ, ਮੈਂ ਹੁਣੇ ਤਾਂ ਤੁਹਾਨੂੰ ਆਪਣਾ ਨਾਮ ਦੱਸਿਆ ਹੈ ਕਿ ਮੇਰਾ ਨਾਮ ਅਰਵਿੰਦ ਹੈ ਅਤੇ ਰਹੀ ਗੱਲ ਕੰਮ ਦੀ, ਤਾਂ ਮਾਲਕਿਨ ਮੈਂ ਘਰ ਦੇ ਸਾਰੇ ਕੰਮ ਬਹੁਤ ਚੰਗੇ ਢੰਗ ਨਾਲ ਕਰਦਾ ਹਾਂ, ਤੁਹਾਨੂੰ ਮੇਰੇ ਤੋਂ ਕੋਈ ਵੀ ਸ਼ਿਕਾਇਤ ਨਹੀਂ ਹੋਵੇਗੀ। ਹੁਣ ਮੈਂ ਅਰਵਿੰਦ ਵੱਲ ਰੋਮਾਂਟਿਕ ਨਜ਼ਰਾਂ ਨਾਲ ਦੇਖਦੇ ਹੋਏ ਕਿਹਾ ਕਿ ਠੀਕ ਹੈ, ਤੂੰ ਘਰ ਦਾ ਕੰਮ ਕਰਦਾ ਹੈ, ਕੀ ਤੈਨੂੰ ਪਤਾ ਹੈ ਕਿ ਘਰ ਦੇ ਕੰਮਾਂ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈ ਘਰ ਦੇ ਮਾਲਕ ਅਤੇ ਮਾਲਕਿਨ ਨੂੰ ਖੁਸ਼ ਕਰਨਾ? ਤੂੰ ਆਪਣੀ ਮਾਲਕਿਨ ਨੂੰ ਖੁਸ਼ ਕਰ ਸਕਦਾ ਹੈ? ਜੋ ਮੈਂ ਤੈਨੂੰ ਕਹਾਂਗੀ, ਕੀ ਤੂੰ ਮੇਰੀ ਗੱਲ ਮੰਨੇਗਾ? ਤੂੰ ਆਪਣੀ ਮਾਲਕਿਨ ਦੀਆਂ ਇੱਛਾਵਾਂ ਨੂੰ ਪੂਰਾ ਕਰੇਂਗਾ? ਅਰਵਿੰਦ ਨੇ ਹੈਰਾਨੀ ਨਾਲ ਮੈਨੂੰ ਦੇਖਦੇ ਹੋਏ ਕਿਹਾ ਕਿ ਮੈਂ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕਰਾਂਗਾ ਅਤੇ ਆਪਣੇ ਕੰਮ ਦੇ ਨਾਲ ਤੁਹਾਨੂੰ ਖੁਸ਼ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ। ਅਤੇ ਫਿਰ ਮੈਂ ਅਰਵਿੰਦ ਨੂੰ ਉਸ ਦਾ ਕੰਮ ਸਮਝਾਇਆ ਅਤੇ ਫਿਰ ਅਰਵਿੰਦ ਨੇ ਕੰਮ ਕਰਨਾ ਸ਼ੁਰੂ ਕੀਤਾ। ਉਹ ਮਨ ਲਗਾ ਕੇ ਕੰਮ ਕਰ ਰਿਹਾ ਸੀ, ਪਰ ਹੁਣ ਮੇਰੀਆਂ ਨਜ਼ਰਾਂ ਹਮੇਸ਼ਾ ਉਸ 'ਤੇ ਹੀ ਟਿਕੀਆਂ ਰਹਿੰਦੀਆਂ ਸੀ। ਮੈਂ ਅਕਸਰ ਸੋਫੇ 'ਤੇ ਬੈਠ ਕੇ ਉਸ ਨੂੰ ਦੇਖਦੀ ਰਹਿੰਦੀ ਸੀ। ਮੈਨੂੰ ਨਹੀਂ ਪਤਾ ਸੀ ਕਿ ਮੈਨੂੰ ਕੀ ਹੋ ਗਿਆ ਸੀ। ਜਦੋਂ ਵੀ ਅਰਵਿੰਦ ਥੋੜ੍ਹੇ ਸਮੇਂ ਲਈ ਬਾਹਰ ਚਲਾ ਜਾਂਦਾ ਤਾਂ ਮੈਨੂੰ ਉਸ ਦੀ ਕਮੀ ਮਹਿਸੂਸ ਹੋਣ ਲੱਗ ਜਾਂਦੀ ਸੀ। ਮੈਨੂੰ ਉਹ ਬਹੁਤ ਪਸੰਦ ਆਉਣ ਲੱਗਿਆ ਸੀ। ਹੁਣ ਮੇਰਾ ਮਨ ਕਰਦਾ ਸੀ ਕਿ ਉਹ ਮੇਰੇ ਕੋਲ ਹੀ ਰਹੇ ਅਤੇ ਮੇਰੀਆਂ ਸਰੀਰਕ ਜ਼ਰੂਰਤਾਂ ਨੂੰ ਪੂਰਾ ਕਰੇ। ਜਦੋਂ ਤੋਂ ਮੈਂ ਉਸ ਨੂੰ ਦੇਖਿਆ ਸੀ, ਉਸ ਸਮੇਂ ਤੋਂ ਹੀ ਮੇਰੀਆਂ ਰਾਤਾਂ ਦੀ ਨੀਂਦ ਉੱਡ ਗਈ ਸੀ। ਇੱਕ ਦਿਨ ਮੇਰੇ ਪਤੀ ਨੂੰ ਕੰਮ ਦੇ ਸਿਲਸਿਲੇ ਵਿੱਚ ਬਾਹਰ ਜਾਣਾ ਪਿਆ, ਪਰ ਉਹ ਬਹੁਤ ਪਰੇਸ਼ਾਨ ਸੀ। ਮੈਂ ਉਹਨਾਂ ਤੋਂ ਉਹਨਾਂ ਦੀ ਪਰੇਸ਼ਾਨੀ ਦਾ ਕਾਰਨ ਪੁੱਛਿਆ ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਪਹਿਲਾਂ ਜਦੋਂ ਵੀ ਮੈਂ ਕੰਮ ਤੋਂ ਬਾਹਰ ਜਾਂਦਾ ਸੀ ਤਾਂ ਮਹਿੰਦਰ ਕਾਕਾ ਤੁਹਾਡੇ ਕੋਲ ਹੁੰਦੇ ਸੀ, ਇਸ ਲਈ ਮੈਨੂੰ ਕੋਈ ਵੀ ਚਿੰਤਾ ਨਹੀਂ ਸੀ ਹੁੰਦੀ। ਮਹਿੰਦਰ ਕਾਕਾ ਦਾ ਨਾਮ ਸੁਣਦੇ ਹੀ ਮੈਂ ਉਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ, ਮਹਿੰਦਰ ਕਾਕਾ ਨਹੀਂ ਹਨ ਤਾਂ ਅਰਵਿੰਦ ਤਾਂ ਹੈ ਨਾ, ਤੁਸੀਂ ਬੇਫਿਕਰ ਹੋ ਕੇ ਆਪਣੇ ਕੰਮ 'ਤੇ ਜਾਓ ਅਤੇ ਮੇਰੀ ਚਿੰਤਾ ਬਿਲਕੁਲ ਵੀ ਨਾ ਕਰੋ, ਮੈਂ ਇੱਥੇ ਆਰਾਮ ਨਾਲ ਰਹਾਂਗੀ। ਅਰਵਿੰਦ ਵੀ ਆਪਣਾ ਨੌਕਰ ਹੈ ਅਤੇ ਉਹ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕਰ ਰਿਹਾ ਹੈ। ਉਹ ਮੇਰੀ ਚੰਗੀ ਤਰ੍ਹਾਂ ਦੇਖਭਾਲ ਕਰੇਗਾ। ਤੁਹਾਨੂੰ ਕਿਸ ਗੱਲ ਦੀ ਚਿੰਤਾ ਹੈ ਅਤੇ ਮੈਂ ਆਪਣਾ ਖਿਆਲ ਖੁਦ ਵੀ ਰੱਖ ਲਵਾਂਗੀ। ਅਤੇ ਫਿਰ ਮੇਰੇ ਪਤੀ ਨੇ ਅਰਵਿੰਦ ਨੂੰ ਆਪਣਾ ਕੰਮ ਸਮਝਾਇਆ ਅਤੇ ਫਿਰ ਉਹਨਾਂ ਨੇ ਮੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ ਅਤੇ ਉਹ ਕੰਮ ਲਈ ਦੂਜੇ ਸ਼ਹਿਰ ਚਲੇ ਗਏ। ਹੁਣ ਮੇਰੇ ਪਤੀ ਦੇ ਕੰਮ 'ਤੇ ਜਾਣ ਤੋਂ ਬਾਅਦ ਮੈਂ ਮੋਬਾਈਲ 'ਤੇ ਵੀਡੀਓ ਦੇਖ ਰਹੀ ਸੀ, ਪਰ ਅੱਜ ਮੇਰਾ ਮੋਬਾਈਲ 'ਤੇ ਉਹ ਵੀਡੀਓ ਦੇਖਣ ਦਾ ਮਨ ਨਹੀਂ ਸੀ। ਮੇਰਾ ਦੋ ਵਾਰ ਵਿਆਹ ਹੋ ਚੁੱਕਿਆ ਸੀ, ਪਰ ਹਜੇ ਤੱਕ ਵੀ ਮੇਰਾ ਮੇਰੇ ਪਤੀ ਨਾਲ ਉਹ ਰਿਸ਼ਤਾ ਨਹੀਂ ਬਣਿਆ ਸੀ। ਜਦੋਂ ਤੋਂ ਮੈਂ ਅਰਵਿੰਦ ਨੂੰ ਦੇਖਿਆ ਸੀ ਤਾਂ ਮੇਰੀਆਂ ਇੱਛਾਵਾਂ ਵੱਧ ਗਈਆਂ ਸਨ। ਮੈਂ ਵਾਰ-ਵਾਰ ਅਰਵਿੰਦ ਵੱਲ ਖਿੱਚਦੀ ਜਾ ਰਹੀ ਸੀ। ਹੁਣ ਮੈਨੂੰ ਅਰਵਿੰਦ ਦੀ ਤੜਫ ਹੋ ਰਹੀ ਸੀ ਅਤੇ ਅੱਜ ਮੌਕਾ ਵੀ ਚੰਗਾ ਸੀ। ਮੈਂ ਕਿੰਨੇ ਸਮੇਂ ਤੱਕ ਆਪਣੇ ਆਪ ਨੂੰ ਰੋਕ ਸਕਦੀ ਸੀ? ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਅਰਵਿੰਦ ਨੂੰ ਆਪਣੇ ਵੱਲ ਕਿਵੇਂ ਖਿੱਚਾਂ, ਕਿਉਂਕਿ ਉਹ ਤਾਂ ਆਪਣੇ ਕੰਮ ਵਿੱਚ ਬਿਜ਼ੀ ਸੀ। ਹੁਣ ਮੈਂ ਉਸ ਨਾਲ ਉਹ ਸਭ ਕੁਝ ਕਰਨਾ ਸੀ, ਇਸ ਲਈ ਮੈਂ ਉਸ ਦੇ ਸਾਹਮਣੇ ਬਹੁਤ ਤੰਗ ਕੱਪੜੇ ਪਾਉਣ ਲੱਗੀ ਸੀ। ਕਦੇ-ਕਦੇ ਮੈਂ ਉਸ ਦੇ ਸਾਹਮਣੇ ਸਿਰਫ ਨਾਈਟੀ ਪਾ ਕੇ ਰੱਖਦੀ ਸੀ, ਪਰ ਫਿਰ ਵੀ ਉਸ ਨੇ ਮੇਰੇ ਵੱਲ ਧਿਆਨ ਨਹੀਂ ਦਿੱਤਾ ਸੀ। ਹੁਣ ਮੇਰੀ ਬੇਚੈਨੀ ਵੱਧਦੀ ਜਾ ਰਹੀ ਸੀ ਅਤੇ ਫਿਰ ਇੱਕ ਦਿਨ ਮੈਂ ਅਰਵਿੰਦ ਨੂੰ ਆਪਣੇ ਕਮਰੇ ਵਿੱਚ ਬੁਲਾਇਆ ਅਤੇ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਦੱਸਣ ਦਾ ਫੈਸਲਾ ਕੀਤਾ। ਜਦੋਂ ਮੈਂ ਉਸ ਨੂੰ ਸਭ ਕੁਝ ਦੱਸ ਰਹੀ ਸੀ ਤਾਂ ਉਸ ਨੇ ਮੇਰੀਆਂ ਗੱਲਾਂ ਚੁੱਪਚਾਪ ਸੁਣੀਆਂ ਅਤੇ ਫਿਰ ਉਹ ਕਮਰੇ ਤੋਂ ਚਲਾ ਗਿਆ। ਮੈਂ ਉਸ ਨੂੰ ਦੇਖਦੀ ਰਹਿ ਗਈ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਅਰਵਿੰਦ ਨੂੰ ਕਿਵੇਂ ਮਨਾਵਾਂ। ਮੈਂ ਉਸ ਨਾਲ ਜ਼ਬਰਦਸਤੀ ਨਹੀਂ ਕਰ ਸਕਦੀ ਸੀ। ਮੈਂ ਚਾਹੁੰਦੀ ਸੀ ਕਿ ਉਹ ਆਪਣੇ ਦਿਲ ਨਾਲ ਮੈਨੂੰ ਪਿਆਰ ਕਰੇ, ਪਰ ਇਸ ਤਰ੍ਹਾਂ ਦਾ ਨਹੀਂ ਹੋ ਰਿਹਾ ਸੀ। ਹੁਣ ਮੇਰਾ ਦਿਲ ਅਤੇ ਦਿਮਾਗ ਸਿਰਫ ਅਰਵਿੰਦ ਦੇ ਖਿਆਲਾਂ ਵਿੱਚ ਡੁੱਬਿਆ ਰਹਿੰਦਾ ਸੀ। ਉਸ ਦੇ ਬਿਨਾਂ ਮੈਨੂੰ ਕੁਝ ਵੀ ਚੰਗਾ ਨਹੀਂ ਲੱਗਦਾ ਸੀ। ਮੈਂ ਕਿਸੇ ਵੀ ਕੀਮਤ 'ਤੇ ਉਸ ਨਾਲ ਸੰਬੰਧ ਬਣਾਉਣਾ ਚਾਹੁੰਦੀ ਸੀ। ਮੈਂ ਕਈ ਵਾਰ ਉਸ ਨੂੰ ਆਪਣੇ ਦਿਲ ਦਾ ਹਾਲ ਸੁਣਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੇ ਮੇਰੀ ਗੱਲ 'ਤੇ ਧਿਆਨ ਨਹੀਂ ਦਿੱਤਾ ਅਤੇ ਉਹ ਆਪਣੇ ਕੰਮ 'ਤੇ ਲੱਗਿਆ ਰਿਹਾ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਉਸ ਨੂੰ ਆਪਣੇ ਨੇੜੇ ਕਿਵੇਂ ਲੈ ਕੇ ਆਵਾਂ। ਤਾਂ ਫਿਰ ਅਚਾਨਕ ਮੇਰੇ ਮਨ ਵਿੱਚ ਇੱਕ ਖਿਆਲ ਆਇਆ। ਮੈਂ ਆਪਣੇ ਕਮਰੇ 'ਚੋਂ ਬਾਹਰ ਨਿਕਲੀ ਅਤੇ ਪੌੜੀਆਂ ਤੋਂ ਉਤਰਨ ਲੱਗੀ, ਕਿਉਂਕਿ ਮੇਰਾ ਕਮਰਾ ਉੱਪਰ ਸੀ। ਮੈਂ ਜਾਣ ਬੁੱਝ ਕੇ ਪੌੜੀਆਂ ਤੋਂ ਡਿੱਗ ਗਈ ਅਤੇ ਫਿਰ ਜਾਣ ਬੁੱਝ ਕੇ ਚੀਕਣ ਲੱਗੀ। ਮੇਰੀ ਆਵਾਜ਼ ਸੁਣ ਕੇ ਅਰਵਿੰਦ ਭੱਜ ਕੇ ਮੇਰੇ ਕੋਲ ਆਇਆ ਅਤੇ ਮੈਨੂੰ ਜ਼ਮੀਨ 'ਤੇ ਡਿੱਗਿਆ ਹੋਇਆ ਦੇਖ ਕੇ ਘਬਰਾ ਗਿਆ। ਉਸ ਨੇ ਕਿਹਾ, ਮਾਲਕਿਨ, ਤੁਹਾਨੂੰ ਕੀ ਹੋ ਗਿਆ ਹੈ? ਤੁਸੀਂ ਕਿਵੇਂ ਡਿੱਗ ਗਏ? ਮੈਂ ਰੋਂਦੇ ਹੋਏ ਉਸ ਨੂੰ ਦੱਸਿਆ ਕਿ ਮੈਂ ਪਾਣੀ ਪੀਣ ਲਈ ਨੀਚੇ ਆ ਰਹੀ ਸੀ ਤਾਂ ਅਚਾਨਕ ਮੇਰਾ ਪੈਰ ਫਿਸਲ ਗਿਆ ਅਤੇ ਮੈਂ ਪੌੜੀਆਂ ਤੋਂ ਡਿੱਗ ਗਈ ਅਤੇ ਫਿਰ ਮੈਂ ਉਸ ਨੂੰ ਕਿਹਾ ਕਿ ਮੇਰੇ ਪੈਰ ਵਿੱਚ ਬਹੁਤ ਦਰਦ ਹੋ ਰਿਹਾ ਹੈ ਅਤੇ ਮੈਂ ਉੱਠ ਨਹੀਂ ਪਾ ਰਹੀ ਹਾਂ। ਮੇਰੀ ਹਾਲਤ ਦੇਖਦੇ ਹੋਏ ਅਰਵਿੰਦ ਨੇ ਕਿਹਾ ਕਿ ਮਾਲਕਿਨ, ਤੁਸੀਂ ਹੌਲੀ-ਹੌਲੀ ਉੱਠਣ ਦੀ ਕੋਸ਼ਿਸ਼ ਕਰੋ ਅਤੇ ਆਪਣਾ ਹੱਥ ਮੇਰੀ ਕਮਰ 'ਤੇ ਰੱਖ ਲਓ। ਮੈਂ ਉਸ ਨੂੰ ਕਿਹਾ ਕਿ ਮੇਰੇ ਵਿੱਚ ਉੱਠਣ ਦੀ ਬਿਲਕੁਲ ਵੀ ਹਿੰਮਤ ਨਹੀਂ ਹੈ। ਇਹ ਕਹਿੰਦੇ ਹੋਏ ਮੈਂ ਫੇਰ ਤੋਂ ਰੋਣ ਦਾ ਨਾਟਕ ਕਰਨ ਲੱਗੀ। ਹੁਣ ਮੇਰੇ ਕੋਲ ਹੋਰ ਕੋਈ ਵੀ ਰਾਸਤਾ ਨਹੀਂ ਸੀ। ਉਸ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਚੱਕਿਆ ਅਤੇ ਕਮਰੇ ਵਿੱਚ ਲਿਜਾਣ ਲੱਗਿਆ। ਮੈਂ ਬਹੁਤ ਛੋਟੀ ਨਾਈਟੀ ਪਾਈ ਹੋਈ ਸੀ। ਮੇਰਾ ਸਰੀਰ ਅਰਵਿੰਦ ਦੇ ਸਰੀਰ ਨਾਲ ਲੱਗ ਰਿਹਾ ਸੀ। ਜਿਵੇਂ ਹੀ ਮੇਰਾ ਸਰੀਰ ਅਰਵਿੰਦ ਦੇ ਸਪਰਸ਼ ਵਿੱਚ ਆਉਂਦਾ ਤਾਂ ਮੈਨੂੰ ਲੱਗਦਾ ਜਿਵੇਂ ਮੈਨੂੰ ਸਵਰਗ ਦਾ ਸੁੱਖ ਮਿਲ ਰਿਹਾ ਹੋਵੇ। ਹੁਣ ਮੇਰੀ ਹਰ ਇੱਕ ਇੱਛਾ ਪੂਰੀ ਹੋਣ ਵਾਲੀ ਸੀ ਅਤੇ ਮੈਂ ਅੰਦਰ ਤੋਂ ਬਹੁਤ ਖੁਸ਼ ਸੀ। ਅਰਵਿੰਦ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਪੌੜੀਆਂ ਚੜ੍ਹ ਰਿਹਾ ਸੀ ਅਤੇ ਮੈਂ ਉਸ ਦੇ ਮੋਢੇ 'ਤੇ ਸਿਰ ਰੱਖ ਕੇ ਬਸ ਉਸ ਨੂੰ ਹੀ ਦੇਖ ਰਹੀ ਸੀ। ਪਰ ਉਸ ਵੱਲ ਦੇਖ ਕੇ ਮੈਨੂੰ ਲੱਗਿਆ ਕਿ ਸ਼ਾਇਦ ਮੈਂ ਵੀ ਉਸ ਨੂੰ ਪਸੰਦ ਆਉਣ ਲੱਗੀ ਹਾਂ। ਉਹ ਮੈਨੂੰ ਕਮਰੇ ਵਿੱਚ ਲੈ ਕੇ ਆਇਆ ਅਤੇ ਬਿਸਤਰੇ 'ਤੇ ਪਾ ਦਿੱਤਾ, ਪਰ ਉਸ ਦੇ ਮੂੰਹੋਂ ਦੂਰ ਜਾਣ ਦੇ ਡਰ ਤੋਂ ਮੈਂ ਬਹੁਤ ਘਬਰਾ ਗਈ। ਮੈਂ ਜਲਦੀ ਉਸ ਦੀ ਸ਼ਰਟ ਫੜੀ ਅਤੇ ਉਸ ਨੂੰ ਆਪਣੇ ਵੱਲ ਕਰਦੇ ਹੋਏ ਕਿਹਾ ਕਿ ਅਰਵਿੰਦ, ਪਲੀਜ਼ ਮੈਨੂੰ ਛੱਡ ਕੇ ਨਾ ਜਾ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਤੇਰੇ ਤੋਂ ਦੂਰ ਹੋਣ ਦੇ ਨਾਮ ਤੋਂ ਹੀ ਮੈਨੂੰ ਕਿੰਨੀ ਤਕਲੀਫ ਹੁੰਦੀ ਹੈ, ਕੀ ਤੈਨੂੰ ਇਹ ਸਭ ਕੁਝ ਨਹੀਂ ਦਿਖਦਾ? ਪਰ ਇਸ ਵਾਰ ਉਸ ਨੇ ਮੇਰੀ ਗੱਲ 'ਤੇ ਬਿਲਕੁਲ ਵੀ ਧਿਆਨ ਨਹੀਂ ਦਿੱਤਾ। ਉਸ ਨੇ ਕਿਹਾ ਕਿ ਮਾਲਕਿਨ, ਤੁਸੀਂ ਆਰਾਮ ਕਰੋ, ਮੈਂ ਹੁਣੇ ਡਾਕਟਰ ਨੂੰ ਬੁਲਾਉਂਦਾ ਹਾਂ, ਅਤੇ ਇਹ ਕਹਿ ਕੇ ਉਹ ਕਮਰੇ ਤੋਂ ਬਾਹਰ ਚਲਾ ਗਿਆ। 2 ਘੰਟੇ ਬਾਅਦ ਅਰਵਿੰਦ ਘਰ ਵਾਪਸ ਆਇਆ ਅਤੇ ਉਸ ਨਾਲ ਇੱਕ ਡਾਕਟਰ ਮਹਿਲਾ ਵੀ ਸੀ। ਡਾਕਟਰ ਨੇ ਮੇਰਾ ਚੈੱਕਅਪ ਕੀਤਾ ਅਤੇ ਕਿਹਾ ਕਿ ਤੁਹਾਨੂੰ ਸਿਰਫ ਦਰਦ ਹੋ ਰਿਹਾ ਹੈ, ਬਾਕੀ ਸਭ ਕੁਝ ਠੀਕ ਹੈ। ਮੈਂ ਤੁਹਾਨੂੰ 3 ਦਿਨਾਂ ਦੀ ਦਵਾਈ ਲਿਖ ਦਿੰਦੀ ਹਾਂ, ਤੁਸੀਂ ਇਸ ਨੂੰ ਲੈ ਕੇ ਆਰਾਮ ਕਰੋ ਅਤੇ ਕੁਝ ਦਿਨਾਂ ਤੱਕ ਤੁਸੀਂ ਠੀਕ ਹੋ ਜਾਵੋਗੇ। ਡਾਕਟਰ ਨੇ ਮੈਨੂੰ ਦਵਾਈਆਂ ਦਿੱਤੀਆਂ ਅਤੇ ਫਿਰ ਉਹ ਚਲੀ ਗਈ ਅਤੇ ਉਸ ਤੋਂ ਬਾਅਦ ਮੈਂ ਅਰਵਿੰਦ ਤੋਂ ਪੁੱਛਿਆ ਕਿ ਇਹ ਡਾਕਟਰ ਲੜਕੀ ਕੌਣ ਹੈ? ਪਰ ਅਰਵਿੰਦ ਨੇ ਕਿਹਾ ਕਿ ਮਾਲਕਿਨ, ਇਹ ਮੇਰੀ ਪਤਨੀ ਹੈ ਅਤੇ ਇਹ ਤੁਹਾਡੀ ਬਹੁਤ ਚੰਗੀ ਤਰ੍ਹਾਂ ਦੇਖਭਾਲ ਕਰੇਗੀ। ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਤਕਲੀਫ ਨਹੀਂ ਹੋਵੇਗੀ, ਤੁਸੀਂ ਬਸ ਆਰਾਮ ਕਰੋ। ਫਿਰ ਉਸ ਨੇ ਆਪਣੀ ਪਤਨੀ ਨੂੰ ਕਿਹਾ ਕਿ ਮਾਲਕਿਨ ਦੀ ਬਹੁਤ ਚੰਗੇ ਢੰਗ ਨਾਲ ਦੇਖ ਰੇਖ ਕਰਿਓ, ਉਹਨਾਂ ਨੂੰ ਤੁਰਨ ਵਿੱਚ ਤਕਲੀਫ ਹੋ ਰਹੀ ਹੈ, ਉਹਨਾਂ ਨੂੰ ਸਹਾਰਾ ਦੇ ਕੇ ਬਾਥਰੂਮ ਵਿੱਚ ਲੈ ਕੇ ਜਾਇਓ, ਉਹਨਾਂ ਦਾ ਹਰ ਇੱਕ ਕੰਮ ਕਰਿਓ। ਮੈਂ ਹੈਰਾਨੀ ਨਾਲ ਅਰਵਿੰਦ ਨੂੰ ਦੇਖ ਰਹੀ ਸੀ। ਫਿਰ ਉਹ ਮੈਨੂੰ ਦੱਸਣ ਲੱਗਿਆ ਕਿ ਮਾਲਕਿਨ, ਇਸ ਘਰ ਵਿੱਚ ਨਾ ਹੀ ਤਾਂ ਮਾਲਕ ਹਨ ਅਤੇ ਨਾ ਹੀ ਕੋਈ ਔਰਤ, ਤੁਹਾਡੀ ਦੇਖਭਾਲ ਕਰਨ ਲਈ ਕੋਈ ਨਹੀਂ ਹੈ। ਇਸ ਲਈ ਮੈਂ ਆਪਣੀ ਪਤਨੀ ਨੂੰ ਇੱਥੇ ਬੁਲਾਇਆ ਤਾਂ ਕਿ ਉਹ ਤੁਹਾਡੀ ਦੇਖਭਾਲ ਕਰ ਸਕੇ। ਇਸ ਤੋਂ ਬਾਅਦ ਅਰਵਿੰਦ ਨੇ ਆਪਣੀ ਪਤਨੀ ਨੂੰ ਕਿਹਾ ਕਿ ਮੇਰੇ ਲਈ ਗਰਮ ਪਾਣੀ ਤਿਆਰ ਕਰੋ। ਅਰਵਿੰਦ ਦੀ ਪਤਨੀ ਜਦੋਂ ਚਲੀ ਗਈ ਤਾਂ ਅਰਵਿੰਦ ਨੇ ਮੈਨੂੰ ਕਿਹਾ ਕਿ ਮਾਲਕਿਨ, ਅਸੀਂ ਗਰੀਬ ਲੋਕ ਹਾਂ, ਪਰ ਅਸੀਂ ਕਿਵੇਂ ਰਹਿਣਾ ਹੈ ਸਾਨੂੰ ਸਭ ਕੁਝ ਪਤਾ ਹੈ ਅਤੇ ਮੇਰਾ ਵਿਆਹ ਹੋ ਚੁੱਕਿਆ ਹੈ ਅਤੇ ਮੈਂ ਆਪਣੀ ਪਤਨੀ ਨੂੰ ਕਦੇ ਵੀ ਧੋਖਾ ਨਹੀਂ ਦੇ ਸਕਦਾ। ਤੁਸੀਂ ਅਮੀਰ ਲੋਕ ਹੋ ਅਤੇ ਤੁਹਾਨੂੰ ਦੂਜਿਆਂ ਨੂੰ ਧੋਖਾ ਦੇਣ ਦੀ ਆਦਤ ਹੁੰਦੀ ਹੋਵੇਗੀ। ਇਹ ਕਹਿੰਦੇ ਹੀ ਅਰਵਿੰਦ ਚਲਾ ਗਿਆ ਅਤੇ ਉਸ ਤੋਂ ਬਾਅਦ ਅਰਵਿੰਦ ਦੀ ਪਤਨੀ ਮੇਰੀ ਦੇਖਭਾਲ ਕਰਨ ਲੱਗੀ। ਅਰਵਿੰਦ ਘਰ ਦਾ ਕੰਮ ਕਰਦਾ ਅਤੇ ਉਸ ਦੀ ਪਤਨੀ ਮੇਰੀ ਦੇਖਭਾਲ ਕਰਦੀ। ਤਾਂ ਦੋਸਤੋ, ਇਹ ਸੀ ਅੱਜ ਦੀ ਸਾਡੀ ਇੱਕ ਛੋਟੀ ਜਿਹੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਰੋਮਾਂਟਿਕ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ-ਬਹੁਤ ਧੰਨਵਾਦ।